ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ। ਤਰਨਤਾਰਨ law ਕਾਲਜ ਦੇ ਵਿੱਚ ਜੋ ਕੁਝ ਵਾਪਰਿਆ ਤੁਹਾਨੂੰ ਸਾਰਿਆਂ ਨੂੰ ਪਤਾ ਆ, ਪਰ ਜੇਕਰ ਉਸ ਮੁੰਡੇ ਦੀ ਗੱਲ ਕੀਤੀ ਜਾਵੇ, ਉਸ ਦੇ ਬਾਰੇ ਕੀ ਕੁਝ ਪਤਾ ਲੱਗਿਆ ਆ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਦੋਸਤੋ। ਉਸ ਦੇ ਬਾਰੇ ਪਤਾ ਲੱਗਿਆ ਕਿ ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਜੇਕਰ ਹੋਰ ਮੁੰਡੇ ਦੇ ਬਾਰੇ ਦੱਸਾਂ ਤਾਂ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ, ਉਸ ਦੇ ਅੰਦਰ ਹੁੱਲੜਬਾਜੀ ਬਿਲਕੁਲ ਵੀ ਨਹੀਂ ਸੀ। ਦੋਸਤੋ, ਇਹ ਸਭ ਕੁਝ, ਇਹ ਸਾਰੇ ਬਿਆਨ ਨੇ ਜਿਹੜੇ ਕਿ ਪ੍ਰਿੰਸ ਰਾਜ ਦੇ ਗਵਾਂਢੀਆਂ ਦੇ ਵੱਲੋਂ ਕਹੇ ਗਏ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਉਂ ਆਖਰ ਇਹ ਸਟੈਪ ਪ੍ਰਿੰਸ ਨੇ ਚੱਕਿਆ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਗੱਲ ਦਾ। ਹਾਲਾਂਕਿ police ਵੀ ਪੂਰੇ ਮਾਮਲੇ ਦੇ ਬਾਰੇ ਜਾਂਚ ਕਰ ਰਹੀ ਹੈ, ਪਰ ਜੇਕਰ ਗਵਾਂਢੀਆਂ ਦੇ ਨਾਲ ਜਦੋਂ ਗੱਲ ਹੁੰਦੀ ਆ ਤਾਂ ਗਵਾਂਢੀਆਂ ਤੋਂ ਇਹ ਵੀ ਗੱਲ ਪੁੱਛੀ ਜਾਂਦੀ ਹੈ ਕਿ ਉਸ ਦੇ ਕੋਲੋਂ ਪਿਸਤੌਲ ਕਿਵੇਂ ਆਈ, ਹਥਿਆਰ ਕਿਵੇਂ ਆਇਆ, ਇਹ ਵੱਡਾ ਸਵਾਲ ਸੀਗਾ। ਪਰ ਪ੍ਰਿੰਸ ਦੇ ਗਵਾਂਢੀਆਂ ਦੇ ਵੱਲੋਂ ਕਿਹਾ ਗਿਆ ਕਿ ਹਜੇ ਸਾਨੂੰ ਵੀ ਇਸ ਦੇ ਬਾਰੇ ਬਿਲਕੁਲ ਵੀ ਗਿਆਨ ਨਹੀਂ ਆ, ਪਰ police ਇਸ ਵਿਸ਼ੇ ਦੇ ਉੱਤੇ ਜਾਂਚ ਕਰ ਰਹੀ ਆ। ਫਿਲਹਾਲ police ਤੋਂ ਪਤਾ ਲੱਗੇਗਾ ਕਿ ਆਖਰ ਉਸ ਨੌਜਵਾਨ ਦੇ ਕੋਲੋਂ ਕਿਵੇਂ ਹਥਿਆਰ ਆਇਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਰਨਤਾਰਨ law ਕਾਲਜ ਦੇ ਵਿੱਚ ਇੱਕ ਤਰਫੇ ਪਿਆਰ ਨੇ ਕੀ ਕੁਝ ਕਰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਖਰ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਪਹਿਲਾਂ ਤਾਂ ਉਸ ਕੁੜੀ ਦੇ ਨਾਲ ਗੱਲਬਾਤ ਕਰਦਾ ਆ, ਬਾਅਦ ਦੇ ਵਿੱਚ ਉਸ ਕੁੜੀ ਨੂੰ ਗੋਲੀ ਮਾਰ ਦਿੰਦਾ ਆ। ਦੋਸਤੋ, ਸੀਸੀਟੀਵੀ ਕੈਮਰੇ ਦੀ ਵੀ ਵੀਡੀਓ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਤਰੀਕੇ ਦੇ ਨਾਲ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਉਸ ਦੇ ਨਾਲ ਸਹੇਲੀ ਵੀ ਸੀਗੀ, ਉਸ ਨੇ ਉਸ ਕੁੜੀ ਨੂੰ ਪਹਿਲਾਂ ਉਠਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਜਦੋਂ ਦੇਖਿਆ ਕਿ ਉਹ ਹੁਣ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੀ ਆ, ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੰਡੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ ਆ ਤੇ ਬਾਅਦ ਦੇ ਵਿੱਚ ਮੁੰਡਾ ਸੀਗਾ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਬਾਕੀ ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੌਜਵਾਨ ਦੀ ਵੀ ਅੱਜ ਮੌਤ ਹੋ ਚੁੱਕੀ ਹੈ। ਜੇਕਰ ਹੋਰ ਪ੍ਰਿੰਸ ਦੇ ਗੁਆਂਢੀਆਂ ਦੇ ਵੱਲੋਂ ਕੀ ਕਹਿਣਾ ਹੈ, ਜੇਕਰ ਉਹਨਾਂ ਦੇ ਬਿਆਨ ਤੁਹਾਨੂੰ ਇੱਕ ਵਾਰ ਸੁਣਾ ਦਈਏ ਤਾਂ ਤੁਸੀਂ ਵੀ ਸੁਣ ਸਕਦੇ ਆਖਰ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਸੀਗਾ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਹਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ ਤਰਨਤਾਰਨ ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ।
ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤੇ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ। ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ, ਕੁਛ ਥੋੜਾ ਮਾਈਂਡ ਉਹਦਾ, ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਹੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ, ਉਹਦੀ ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਹਾਂਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ
ਹਾਂਜੀ, ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋ ਜਾਂ police ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣ ਦੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀਰ ਜੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ 1-2 ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father on duty father ਉਹਨਾਂ ਦੇ ਔਨ ਡਿਊਟੀ?
ਹਾਂਜੀ, ਫਾਦਰ ਔਨ ਡਿਊਟੀ ਸੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰਿਆਂ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ ਤੇ ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਵੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ, ਇਹ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ
ਪਰ
ਇਹ ਕੱਲਾ ਕੱਲਾ ਬੱਚਾ ਹੈ?
ਹੈ।
ਜਿੱਦਾਂ
ਕੱਲਾ ਬੱਚਾ ਹੀ ਜੀ, ਉਹਨਾਂ ਦਾ ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਹੈ, ਜਿੱਥੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੀ ਗਏ ਇਹਦੇ ਕਾਹਦੇ ਜੋਗੇ ਆ ਬੱਚਿਆਂ ਜੋਗੇ।
ਕੀ ਮਤਲਬ?
ਭਾਜੀ ਬੱਚੇ ਦਾ ਕਰੈਕਟਰ ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਇਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਡੇਪਨ ਵਾਲਾ ਜਾਂ ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ 1% ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿੱਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ, ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਕਿ ਇਹ ਬੱਚਾ ਕਿੱਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।
ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ।
ਤਰਨਤਾਰਨ law ਕਾਲਜ ਦੇ ਵਿੱਚ ਜੋ ਕੁਝ ਵਾਪਰਿਆ ਤੁਹਾਨੂੰ ਸਾਰਿਆਂ ਨੂੰ ਪਤਾ ਆ, ਪਰ ਜੇਕਰ ਉਸ ਮੁੰਡੇ ਦੀ ਗੱਲ ਕੀਤੀ ਜਾਵੇ, ਉਸ ਦੇ ਬਾਰੇ ਕੀ ਕੁਝ ਪਤਾ ਲੱਗਿਆ ਆ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਦੋਸਤੋ। ਉਸ ਦੇ ਬਾਰੇ ਪਤਾ ਲੱਗਿਆ ਕਿ ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ। ਤੇ ਇਸ ਤੋਂ ਇਲਾਵਾ ਜੇਕਰ ਹੋਰ ਮੁੰਡੇ ਦੇ ਬਾਰੇ ਦੱਸਾਂ ਤਾਂ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ, ਉਸ ਦੇ ਅੰਦਰ ਹੁੱਲੜਬਾਜੀ ਬਿਲਕੁਲ ਵੀ ਨਹੀਂ ਸੀ ਦੋਸਤੋ। ਇਹ ਸਭ ਕੁਝ, ਇਹ ਸਾਰੇ ਬਿਆਨ ਨੇ ਜਿਹੜੇ ਕਿ ਪ੍ਰਿੰਸ ਰਾਜ ਦੇ ਗਵਾਂਢੀਆਂ ਦੇ ਵੱਲੋਂ ਕਹੇ ਗਏ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਉਂ ਆਖਰ ਇਹ ਸਟੈਪ ਪ੍ਰਿੰਸ ਨੇ ਚੱਕਿਆ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਗੱਲ ਦਾ। ਹਾਲਾਂਕਿ police ਵੀ ਪੂਰੇ ਮਾਮਲੇ ਦੇ ਬਾਰੇ ਜਾਂਚ ਕਰ ਰਹੀ ਹੈ, ਪਰ ਜੇਕਰ ਗਵਾਂਢੀਆਂ ਦੇ ਨਾਲ ਜਦੋਂ ਗੱਲ ਹੁੰਦੀ ਆ ਤਾਂ ਗਵਾਂਢੀਆਂ ਤੋਂ ਇਹ ਵੀ ਗੱਲ ਪੁੱਛੀ ਜਾਂਦੀ ਹੈ ਕਿ ਉਸ ਦੇ ਕੋਲ ਪਿਸਤੌਲ ਕਿਵੇਂ ਆਈ, ਹਥਿਆਰ ਕਿਵੇਂ ਆਇਆ, ਇਹ ਵੱਡਾ ਸਵਾਲ ਸੀਗਾ। ਪਰ ਪ੍ਰਿੰਸ ਦੇ ਗਵਾਂਢੀਆਂ ਦੇ ਵੱਲੋਂ ਕਿਹਾ ਗਿਆ ਕਿ ਹਜੇ ਸਾਨੂੰ ਵੀ ਇਸ ਦੇ ਬਾਰੇ ਬਿਲਕੁਲ ਵੀ ਗਿਆਨ ਨਹੀਂ ਆ, ਪਰ police ਇਸ ਵਿਸ਼ੇ ਦੇ ਉੱਤੇ ਜਾਂਚ ਕਰ ਰਹੀ ਆ। ਫਿਲਹਾਲ police ਤੋਂ ਪਤਾ ਲੱਗੇਗਾ ਕਿ ਆਖਰ ਉਸ ਨੌਜਵਾਨ ਦੇ ਕੋਲੋਂ ਕਿਵੇਂ ਹਥਿਆਰ ਆਇਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਰਨਤਾਰਨ law ਕਾਲਜ ਦੇ ਵਿੱਚ ਇੱਕ ਤਰਫੇ ਪਿਆਰ ਨੇ ਕੀ ਕੁਝ ਕਰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਖਰ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਪਹਿਲਾਂ ਤਾਂ ਉਸ ਕੁੜੀ ਦੇ ਨਾਲ ਗੱਲਬਾਤ ਕਰਦਾ ਆ, ਬਾਅਦ ਦੇ ਵਿੱਚ ਉਸ ਕੁੜੀ ਨੂੰ ਗੋਲੀ ਮਾਰ ਦਿੰਦਾ ਆ। ਦੋਸਤੋ, ਸੀਸੀਟੀਵੀ ਕੈਮਰੇ ਦੀ ਵੀ ਵੀਡੀਓ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਤਰੀਕੇ ਦੇ ਨਾਲ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਉਸ ਦੇ ਨਾਲ ਸਹੇਲੀ ਵੀ ਸੀਗੀ, ਉਸ ਨੇ ਉਸ ਕੁੜੀ ਨੂੰ ਪਹਿਲਾਂ ਉਠਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਜਦੋਂ ਦੇਖਿਆ ਕਿ ਉਹ ਹੁਣ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੀ ਆ, ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੰਡੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ ਆ ਤੇ ਬਾਅਦ ਦੇ ਵਿੱਚ ਮੁੰਡਾ ਸੀਗਾ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਬਾਕੀ ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੌਜਵਾਨ ਦੀ ਵੀ ਅੱਜ ਮੌਤ ਹੋ ਚੁੱਕੀ ਹੈ। ਜੇਕਰ ਹੋਰ ਪ੍ਰਿੰਸ ਦੇ ਗੁਆਂਢੀਆਂ ਦੇ ਵੱਲੋਂ ਕੀ ਕਹਿਣਾ ਹੈ, ਜੇਕਰ ਉਹਨਾਂ ਦੇ ਬਿਆਨ ਤੁਹਾਨੂੰ ਇੱਕ ਵਾਰ ਸੁਣਾ ਦਈਏ ਤਾਂ ਤੁਸੀਂ ਵੀ ਸੁਣ ਸਕਦੇ ਆਖਰ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਸੀਗਾ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਹਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ ਤਰਨਤਾਰਨ ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ। ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤੇ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ, ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ ਕੁਛ ਥੋੜਾ ਮਾਈਂਡ ਉਹਦਾ ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਵੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ ਉਹਦੀ ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਭਾਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ
ਹਾਂਜੀ, ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋ ਜਾਂ police ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣ ਦੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀਰ ਜੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ 1-2 ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father on duty, father ਉਹਨਾਂ ਦੇ ਔਨ ਡਿਊਟੀ।
ਹਾਂਜੀ, ਫਾਦਰ ਔਨ ਡਿਊਟੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰਿਆਂ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ ਤੇ ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਵੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ, ਇਹ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ
ਪਰ
ਇਹ ਕੱਲਾ ਕੱਲਾ ਬੱਚਾ ਹੈ?
ਹੈ।
ਜਿੱਦਾਂ
ਕੱਲਾ ਬੱਚਾ ਹੀ ਜੀ, ਉਹਨਾਂ ਦਾ ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਹੈ, ਜਿੱਤੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੀ ਗਏ ਦੇ ਕਾਹਦੇ ਜੋਗੇ ਬੱਚਿਆਂ ਜੋਗੇ।
ਕੀ ਮਤਲਬ?
ਭਾਜੀ, ਬੱਚੇ ਦਾ Character ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਇਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਡੇਪਨ ਵਾਲਾ ਜਾਂ ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ 1% ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿੱਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਕਿ ਇਹ ਬੱਚਾ ਕਿੱਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।
ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ। ਤਰਨਤਾਰਨ law ਕਾਲਜ ਦੇ ਵਿੱਚ ਜੋ ਕੁਝ ਵਾਪਰਿਆ ਤੁਹਾਨੂੰ ਸਾਰਿਆਂ ਨੂੰ ਪਤਾ ਆ, ਪਰ ਜੇਕਰ ਉਸ ਮੁੰਡੇ ਦੀ ਗੱਲ ਕੀਤੀ ਜਾਵੇ, ਉਸ ਦੇ ਬਾਰੇ ਕੀ ਕੁਝ ਪਤਾ ਲੱਗਿਆ ਆ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਦੋਸਤੋ। ਉਸ ਦੇ ਬਾਰੇ ਪਤਾ ਲੱਗਿਆ ਕਿ ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਜੇਕਰ ਹੋਰ ਮੁੰਡੇ ਦੇ ਬਾਰੇ ਦੱਸਾਂ ਤਾਂ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ, ਉਸ ਦੇ ਅੰਦਰ ਹੁੱਲੜਬਾਜੀ ਬਿਲਕੁਲ ਵੀ ਨਹੀਂ ਸੀ। ਦੋਸਤੋ, ਇਹ ਸਭ ਕੁਝ, ਇਹ ਸਾਰੇ ਬਿਆਨ ਨੇ ਜਿਹੜੇ ਕਿ ਪ੍ਰਿੰਸ ਰਾਜ ਦੇ ਗਵਾਂਢੀਆਂ ਦੇ ਵੱਲੋਂ ਕਹੇ ਗਏ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਉਂ ਆਖਰ ਇਹ ਸਟੈਪ ਪ੍ਰਿੰਸ ਨੇ ਚੱਕਿਆ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਗੱਲ ਦਾ। ਹਾਲਾਂਕਿ police ਵੀ ਪੂਰੇ ਮਾਮਲੇ ਦੇ ਬਾਰੇ ਜਾਂਚ ਕਰ ਰਹੀ ਹੈ, ਪਰ ਜੇਕਰ ਗੁਆਂਢੀਆਂ ਦੇ ਨਾਲ ਜਦੋਂ ਗੱਲ ਹੁੰਦੀ ਆ ਤਾਂ ਗੁਆਂਢੀਆਂ ਤੋਂ ਇਹ ਵੀ ਗੱਲ ਪੁੱਛੀ ਜਾਂਦੀ ਹੈ ਕਿ ਉਸ ਦੇ ਕੋਲ ਪਿਸਤੌਲ ਕਿਵੇਂ ਆਈ, ਹਥਿਆਰ ਕਿਵੇਂ ਆਇਆ। ਇਹ ਵੱਡਾ ਸਵਾਲ ਸੀਗਾ, ਪਰ ਪ੍ਰਿੰਸ ਦੇ ਗੁਆਂਢੀਆਂ ਦੇ ਵੱਲੋਂ ਕਿਹਾ ਗਿਆ ਕਿ ਹਜੇ ਸਾਨੂੰ ਵੀ ਇਸ ਦੇ ਬਾਰੇ ਬਿਲਕੁਲ ਵੀ ਗਿਆਨ ਨਹੀਂ ਆ, ਪਰ police ਇਸ ਵਿਸ਼ੇ ਦੇ ਉੱਤੇ ਜਾਂਚ ਕਰ ਰਹੀ ਆ। ਫਿਲਹਾਲ police ਤੋਂ ਪਤਾ ਲੱਗੇਗਾ ਕਿ ਆਖਰ ਉਸ ਨੌਜਵਾਨ ਦੇ ਕੋਲੋਂ ਕਿਵੇਂ ਹਥਿਆਰ ਆਇਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਰਨਤਾਰਨ law ਕਾਲਜ ਦੇ ਵਿੱਚ ਇੱਕ ਤਰਫੇ ਪਿਆਰ ਨੇ ਕੀ ਕੁਝ ਕਰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਖਰ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਪਹਿਲਾਂ ਤਾਂ ਉਸ ਕੁੜੀ ਦੇ ਨਾਲ ਗੱਲਬਾਤ ਕਰਦਾ ਆ, ਬਾਅਦ ਦੇ ਵਿੱਚ ਉਸ ਕੁੜੀ ਨੂੰ ਗੋਲੀ ਮਾਰ ਦਿੰਦਾ ਆ। ਦੋਸਤੋ, ਸੀਸੀਟੀਵੀ ਕੈਮਰੇ ਦੀ ਵੀ ਵੀਡੀਓ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਤਰੀਕੇ ਦੇ ਨਾਲ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਉਸ ਦੇ ਨਾਲ ਸਹੇਲੀ ਵੀ ਸੀਗੀ, ਉਸਨੇ ਉਸ ਕੁੜੀ ਨੂੰ ਪਹਿਲਾਂ ਉਠਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਜਦੋਂ ਦੇਖਿਆ ਕਿ ਉਹ ਹੁਣ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੀ ਆ, ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੰਡੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ ਆ ਤੇ ਬਾਅਦ ਦੇ ਵਿੱਚ ਮੁੰਡਾ ਸੀਗਾ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਬਾਕੀ ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੌਜਵਾਨ ਦੀ ਵੀ ਅੱਜ ਮੌਤ ਹੋ ਚੁੱਕੀ ਹੈ। ਜੇਕਰ ਹੋਰ ਪ੍ਰਿੰਸ ਦੇ ਗੁਆਂਢੀਆਂ ਦੇ ਵੱਲੋਂ ਕੀ ਕਹਿਣਾ ਹੈ, ਜੇਕਰ ਉਹਨਾਂ ਦੇ ਬਿਆਨ ਤੁਹਾਨੂੰ ਇੱਕ ਵਾਰ ਸੁਣਾ ਦਈਏ ਤਾਂ ਤੁਸੀਂ ਵੀ ਸੁਣ ਸਕਦੇ ਹੋ ਆਖਰ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਸੀਗਾ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਹਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ ਤਰਨਤਾਰਨ ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ। ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤੇ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ, ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ, ਕੁਛ ਥੋੜਾ ਮਾਈਂਡ ਉਹਦਾ ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਹੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ ਉਹਦੀ ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਹਾਂਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ
ਹਾਂਜੀ, ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋ ਜਾਂ police ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣ ਦੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀਰ ਜੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ 1-2 ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father on duty father ਉਹਨਾਂ ਦੇ ਔਨ ਡਿਊਟੀ
ਹਾਂਜੀ, ਫਾਦਰ ਔਨ ਡਿਊਟੀ ਸੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰਿਆਂ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ ਤੇ ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਵੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ, ਇਹ ਤੇ ਵੀ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਇਹ ਕੱਲਾ ਕੱਲਾ ਬੱਚਾ ਹੈ?
ਕੱਲਾ ਬੱਚਾ ਹੀ ਜੀ, ਉਹਨਾਂ ਦਾ ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਆ, ਜਿੱਤੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੀ ਗਏ ਦੇ ਕਾਹਦੇ ਜੋਗੇ ਆ ਬੱਚਿਆਂ ਜੋਗੇ।
ਕੀ ਮਤਲਬ?
ਭਾਜੀ, ਬੱਚੇ ਦਾ Character ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਇਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਡੇਪਨ ਵਾਲਾ ਜਾਂ ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ 1% ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿੱਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਕਿ ਇਹ ਬੱਚਾ ਕਿੱਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।
ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ। ਤਰਨਤਾਰਨ law ਕਾਲਜ ਦੇ ਵਿੱਚ ਜੋ ਕੁਝ ਵਾਪਰਿਆ ਤੁਹਾਨੂੰ ਸਾਰਿਆਂ ਨੂੰ ਪਤਾ ਆ, ਪਰ ਜੇਕਰ ਉਸ ਮੁੰਡੇ ਦੀ ਗੱਲ ਕੀਤੀ ਜਾਵੇ, ਉਸ ਦੇ ਬਾਰੇ ਕੀ ਕੁਝ ਪਤਾ ਲੱਗਿਆ ਆ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਦੋਸਤੋ। ਉਸ ਦੇ ਬਾਰੇ ਪਤਾ ਲੱਗਿਆ ਕਿ ਉਸ ਮੁੰਡੇ ਦਾ ਸੁਭਾਅ ਬਹੁਤ ਚੰਗਾ ਸੀਗਾ, ਵੱਡਿਆਂ ਨੂੰ ਪਿਆਰ ਸਤਿਕਾਰ ਕਰਦਾ ਸੀਗਾ ਤੇ ਇਸ ਤੋਂ ਇਲਾਵਾ ਜੇਕਰ ਹੋਰ ਮੁੰਡੇ ਦੇ ਬਾਰੇ ਦੱਸਾਂ ਤਾਂ ਉਹ ਆਮ ਮੰਡੀਰ ਦੇ ਵਾਂਗੂ ਬਿਲਕੁਲ ਵੀ ਨਹੀਂ ਸੀਗਾ, ਉਸ ਦੇ ਅੰਦਰ ਹੁੱਲੜਬਾਜੀ ਬਿਲਕੁਲ ਵੀ ਨਹੀਂ ਸੀ। ਦੋਸਤੋ, ਇਹ ਸਭ ਕੁਝ, ਇਹ ਸਾਰੇ ਬਿਆਨ ਨੇ ਜਿਹੜੇ ਕਿ ਪ੍ਰਿੰਸ ਰਾਜ ਦੇ ਗਵਾਂਢੀਆਂ ਦੇ ਵੱਲੋਂ ਕਹੇ ਗਏ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਉਂ ਆਖਰ ਇਹ ਸਟੈਪ ਪ੍ਰਿੰਸ ਨੇ ਚੱਕਿਆ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਗੱਲ ਦਾ। ਹਾਲਾਂਕਿ police ਵੀ ਪੂਰੇ ਮਾਮਲੇ ਦੇ ਬਾਰੇ ਜਾਂਚ ਕਰ ਰਹੀ ਹੈ, ਪਰ ਜੇਕਰ ਗਵਾਂਢੀਆਂ ਦੇ ਨਾਲ ਜਦੋਂ ਗੱਲ ਹੁੰਦੀ ਆ ਤਾਂ ਗਵਾਂਢੀਆਂ ਤੋਂ ਇਹ ਵੀ ਗੱਲ ਪੁੱਛੀ ਜਾਂਦੀ ਹੈ ਕਿ ਉਸ ਦੇ ਕੋਲੋਂ ਪਿਸਤੌਲ ਕਿਵੇਂ ਆਈ, ਹਥਿਆਰ ਕਿਵੇਂ ਆਇਆ, ਇਹ ਵੱਡਾ ਸਵਾਲ ਸੀਗਾ। ਪਰ ਪ੍ਰਿੰਸ ਦੇ ਗਵਾਂਢੀਆਂ ਦੇ ਵੱਲੋਂ ਕਿਹਾ ਗਿਆ ਕਿ ਹਜੇ ਸਾਨੂੰ ਵੀ ਇਸ ਦੇ ਬਾਰੇ ਬਿਲਕੁਲ ਵੀ ਗਿਆਨ ਨਹੀਂ ਆ, ਪਰ police ਇਸ ਵਿਸ਼ੇ ਦੇ ਉੱਤੇ ਜਾਂਚ ਕਰ ਰਹੀ ਆ। ਫਿਲਹਾਲ police ਤੋਂ ਪਤਾ ਲੱਗੇਗਾ ਕਿ ਆਖਰ ਉਸ ਨੌਜਵਾਨ ਦੇ ਕੋਲੋਂ ਕਿਵੇਂ ਹਥਿਆਰ ਆਇਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਰਨਤਾਰਨ law ਕਾਲਜ ਦੇ ਵਿੱਚ ਇੱਕ ਤਰਫੇ ਪਿਆਰ ਨੇ ਕੀ ਕੁਝ ਕਰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਖਰ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਪਹਿਲਾਂ ਤਾਂ ਉਸ ਕੁੜੀ ਦੇ ਨਾਲ ਗੱਲਬਾਤ ਕਰਦਾ ਆ, ਬਾਅਦ ਦੇ ਵਿੱਚ ਉਸ ਕੁੜੀ ਨੂੰ ਗੋਲੀ ਮਾਰ ਦਿੰਦਾ ਆ। ਦੋਸਤੋ, ਸੀਸੀਟੀਵੀ ਕੈਮਰੇ ਦੀ ਵੀ ਵੀਡੀਓ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਤਰੀਕੇ ਦੇ ਨਾਲ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਉਸ ਦੇ ਨਾਲ ਸਹੇਲੀ ਵੀ ਸੀਗੀ, ਉਸਨੇ ਉਸ ਕੁੜੀ ਨੂੰ ਪਹਿਲਾਂ ਉਠਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਜਦੋਂ ਦੇਖਿਆ ਕਿ ਉਹ ਹੁਣ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੀ ਆ, ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੰਡੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ ਆ ਤੇ ਬਾਅਦ ਦੇ ਵਿੱਚ ਮੁੰਡਾ ਸੀਗਾ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਬਾਕੀ ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੌਜਵਾਨ ਦੀ ਵੀ ਅੱਜ ਮੌਤ ਹੋ ਚੁੱਕੀ ਹੈ। ਜੇਕਰ ਹੋਰ ਪ੍ਰਿੰਸ ਦੇ ਗੁਆਂਢੀਆਂ ਦੇ ਵੱਲੋਂ ਕੀ ਕਹਿਣਾ ਹੈ, ਜੇਕਰ ਉਹਨਾਂ ਦੇ ਬਿਆਨ ਤੁਹਾਨੂੰ ਇੱਕ ਵਾਰ ਸੁਣਾ ਦਈਏ ਤਾਂ ਤੁਸੀਂ ਵੀ ਸੁਣ ਸਕਦੇ ਹੋ ਆਖਰ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਸੀਗਾ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਜ਼ਾ ਹੋਣ ਤੋਂ ਬਾਅਦ ਆ ਜਾਏਗੀ।